ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਹੜੀ ਕਿ ਬਹੁਤ ਵੱਡੀ ਖਬਰ ਆ ਰਹੀ ਹੈ ਡੱਲੇਵਾਲ ਨੂੰ ਲੈ ਕੇ ਖਨੌਰੀ ਬਾਰਡਰ ਤੋਂ। ਹੁਣ ਜਿਹੜਾ ਕਿ ਸੀਐਮ ਭਗਵੰਤ ਮਾਨ, ਮੈਂ ਕਹਿੰਦਾ ਸੀ ਕਿ ਸਾਡੀ ਸਰਕਾਰ ਅੰਨੀ ਤੇ ਗੂੰਗੀ ਤੇ ਬੋਲੀ ਹੈ, ਨਾ ਬੋਲਦੀ ਹੈ ਤੇ ਨਾ ਸੁਣਦੀ ਹੈ ਤੇ ਨਾ ਹੀ ਦੇਖਦੀ ਹੈ। ਉਹੀ ਗੱਲ ਜਿਹੜੀ ਸੱਚ ਸਾਬਤ ਹੋ ਚੁੱਕੀ ਹੈ। ਕਿਸਾਨ ਕੀ ਕਹਿ ਰਹੇ ਨੇ, ਮੈਂ ਤੁਹਾਨੂੰ ਸੁਣਾ ਰਿਹਾ। ਕਈ ਕਿਸਾਨ ਆਗੂ, ਵੱਡੇ ਲੀਡਰ ਜਿਹੜੇ ਕਹਿ ਰਹੇ ਨੇ, ਜਿਹੜਾ ਡੱਲੇਵਾਲ ਸਾਹਿਬ ਕਰ ਦਿਖਾ ਗਏ ਨੇ, ਉਹ ਸ਼ਾਇਦ ਹੀ ਕੋਈ ਕਰ ਸਕਦਾ ਹੈ, ਕਿਉਂਕਿ ਇੱਕ ਆਪਣੇ ਆਪ ਨੂੰ ਸਮਰਪਿਤ ਕਰ ਦੇਣਾ ਪੰਜਾਬ ਦੇ ਪ੍ਰਤੀ, ਪੰਜਾਬ ਦੇ ਲੋਕਾਂ ਦੇ ਪ੍ਰਤੀ ਇੱਕ ਬਹੁਤ ਵੱਡੀ ਗੱਲ ਹੈ। ਤਾਂ ਹੁਣ ਜਿਹੜੀ ਸਾਡੀ ਸਰਕਾਰ ਅੰਨੀ ਤੇ ਬੋਲੀ ਸਰਕਾਰ, ਮੈਂ ਤੁਹਾਨੂੰ ਪਹਿਲੇ ਦਿਨ ਤੋਂ ਹੀ ਕਹਿੰਦਾ ਸੀ ਕਿ ਸਾਡੀ ਜਿਹੜੀ ਪੰਜਾਬ ਦੀ ਗਵਰਨਮੈਂਟ ਬਾਈ ਦੇ ਵਿੱਚ ਗਲਤੀ ਕਰਕੇ ਸਾਡੇ ਲੋਕਾਂ ਨੇ ਚੁਣੀ ਸੀ, ਉਹ ਦਰਅਸਲ ਨਾਲੇ ਤਾਂ ਅੰਨੀ ਹੈ, ਨਾਲੇ ਬੋਲੀ ਹੈ ਤੇ ਨਾਲੇ ਗੁੰਗੀ ਹੈ। ਕਿਉਂ? ਕਿਉਂਕਿ ਨਾ ਉਹ ਬੋਲਦੀ ਹੈ ਤੇ ਨਾ ਸੁਣਦੀ ਹੈ ਤੇ ਨਾ ਹੀ ਦੇਖਦੀ ਹੈ। ਸਾਡੇ ਪੰਜਾਬ ਦੇ ਲੋਕਾਂ ਨਾਲ ਕੀ ਹੋ ਰਿਹਾ, ਹੁਣ ਸਰਕਾਰ ਨੂੰ ਅੰਤਿਮ ਘੜੀ ਤੇ ਪਤਾ ਲੱਗਣਾ, ਕਿਉਂਕਿ ਸੀਐਮ ਮਾਨ ਦੇ ਵੀ ਹੋਸ਼ ਉੱਡ ਗਏ ਨੇ। ਡੱਲੇਵਾਲ ਨੂੰ ਲੈ ਕੇ ਜਿਹੜੀ ਖਬਰ ਆਈ ਹੈ, ਮੈਂ ਤੁਹਾਨੂੰ ਇਹਦਾ ਵੀਡੀਓ ਦਿਖਾਉਣ ਜਾ ਰਿਹਾ। ਮੈਂ ਆਪਦੀ ਜ਼ਬਾਨ ਦੇ ਵਿੱਚੋਂ ਦਰਅਸਲ ਇਹੋ ਜਿਹੇ ਸ਼ਬਦ ਨਹੀਂ ਕਹਿਣੇ, ਪਰ ਜਿਹੜੀ ਇਹ ਖਬਰ ਹੈ ਬੇਹੱਦ ਜ਼ਿਆਦਾ ਤੁਹਾਨੂੰ ਵੀ ਭਾਵੁਕ ਕਰੂਗੀ। ਔਰ ਜਿਹੜਾ ਡੱਲੇਵਾਲ ਕਰ ਦਿਖਾਏ ਗਏ ਨੇ, ਇਸ ਮੰਜ਼ਰ ਨੂੰ ਸ਼ਾਇਦ ਹੀ ਕੋਈ ਕਰ ਦਿਖਾਊਗਾ, ਕਿਉਂਕਿ ਇਹ ਮੰਜ਼ਰ ਆਪਣੇ ਆਪ ਨੂੰ ਸਮਰਪਿਤ ਕਰ ਦੇਣਾ, ਆਪਣੇ ਆਪ ਨੂੰ ਯਾਨੀ ਇੱਕ ਸ਼ਹੀਦਾਂ ਦੇ ਵਿੱਚ ਸ਼ਾਮਲ ਕਰ ਲੈਣਾ ਬਹੁਤ ਹੀ ਵੱਡੀ ਗੱਲ ਪੰਜਾਬੀਓ ਹੁੰਦੀ ਹੈ ਇਨਸਾਨ ਦੇ ਲਈ। ਔਰ ਜਿਹੜਾ ਹੁਣ ਸੀਐਮ ਭਗਵੰਤ ਮਾਨ ਸਾਡੇ ਪੰਜਾਬ ਦਾ ਮੁੱਖ ਮੰਤਰੀ ਅਸਤੀਫੇ ਦੀ ਸਥਿਤੀ ਤੇ ਆ ਚੁੱਕਿਆ, ਪੂਰਾ ਖਨੌਰੀ ਬਾਰਡਰ ਗੂੰਜ ਚੁੱਕਿਆ ਸੀਐਮ ਭਗਵੰਤ ਮਾਨ ਦੇ ਖਿਲਾਫ। ਤਾਂ ਹੁਣ ਮੈਂ ਤੁਹਾਨੂੰ ਇਹਦਾ ਇੱਕ ਵੀਡੀਓ ਜਿਹੜਾ ਕਿ ਦਿਖਾਉਣ ਜਾ ਰਿਹਾ। ਇਸ ਵੀਡੀਓ ਦੇ ਵਿੱਚ ਖੁਦ ਜਿਹੜੇ ਕਿ ਵੱਡੇ ਆਗੂ, ਕਿਸਾਨਾਂ ਦੇ ਜਿਹੜੇ ਵੱਡੇ ਲੀਡਰ, ਵੱਡੇ ਚਿਹਰੇ, ਤੁਸੀਂ ਅਕਸਰ ਉਹਨਾਂ ਨੂੰ ਹਰ ਰੋਜ਼ ਸੁਣਦੇ ਹੋ, ਉਹਨਾਂ ਦੇ ਮੂੰਹੋਂ ਹੀ ਸੁਣਾਊਂਗਾ ਕਿ ਡੱਲੇਵਾਲ ਸਾਹਿਬ ਨੂੰ ਲੈ ਕੇ ਜਿਹੜਾ ਕਿ ਇਹਨਾਂ ਨੇ ਕਿਹਾ ਕਿ ਜਿਹੜਾ ਡੱਲੇਵਾਲ ਕਰ ਦਿਖਾ ਗਏ ਨੇ, ਉਹ ਸ਼ਾਇਦ ਹੀ ਕੋਈ ਹੋਰ ਜਿਹੜਾ ਕਿ ਲੀਡਰ ਕਰ ਦਿਖਾਵੇ। ਸੁਣੋ।
ਕਿਸਾਨ ਆਗੂ ਸਰਦਾਰ Jagjit Singh Dallewal ਨੇ ਉਹ ਕਰ ਵਿਖਾਇਆ ਜੋ ਅੱਜ ਤੱਕ ਕਿਸੇ ਵੀ ਲੀਡਰ ਤੋਂ ਨਹੀਂ ਨਹੀਂ ਕਰ ਸਕਿਆ ਕੋਈ ਕੋਈ ਵੀ ਲੀਡਰ। ਆ ਕਦੇ ਕੋਈ ਸਮਾਂ ਸੀ ਜਦੋਂ ਮੇਰੇ ਤਾਇਆ ਜੀ ਸਰਦਾਰ ਪਸ਼ੌਰਾ ਸਿੰਘ ਸਿੱਧੂਪੁਰ ਦਾ ਆਖਰੀ ਸਮਾਂ ਉਹਨਾਂ ਦਾ, ਉਹਨੂੰ ਇਸ ਦੁਨੀਆ ਤੋਂ ਚੜ੍ਹਾਈ ਕਰ ਗਏ, ਉਹਨਾਂ ਨੂੰ ਅਸੀਂ ਸ਼ਮਸ਼ਾਨ ਘਾਟ ਵੱਲ ਲਈ ਜਾਂਦੇ ਸੀ। ਉਸ ਸਮੇਂ ਨਾਅਰੇ ਲੱਗਦੇ ਸੀ, "ਪਿਸ਼ੌਰਾ ਸਿਆਂ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਪਿਸ਼ੌਰਾ ਸਿਆਂ ਤੇਰੇ ਕੰਮ ਅਧੂਰੇ, ਜਿੰਦੜੀਆਂ ਲਾ ਕੇ ਕਰਾਂਗੇ ਪੂਰੇ।" ਅੱਜ ਉਹ ਕਈ ਥਾਵਾਂ ਤੇ ਮੈਂ ਆਮ ਦੇਖਦਾ ਕਿ ਉਹ ਕਹਿਣ ਦੇ ਨਾਅਰੇ ਹੀ ਹੁੰਦੇ ਨੇ। ਅੱਜ ਸਾਡੇ ਪ੍ਰਧਾਨ ਜੀ ਸਰਦਾਰ Jagjit Singh Dallewal ਸਾਹਿਬ ਆਪਣੀ ਜਿੰਦੜੀ ਲਾ ਕੇ ਉਹਨਾਂ ਕੰਮਾਂ ਨੂੰ ਪੂਰਾ ਕਰਨ ਲੱਗੇ ਹੋਏ ਨੇ। ਸਰਕਾਰ ਨੂੰ ਮਨਾ ਕੇ ਛੱਡਣਗੇ ਕਿਸੇ ਵੀ ਕੀਮਤ ਤੇ। ਇਹ ਮੁੜਨੇ ਵਾਲੇ ਇਨਸਾਨ ਨਹੀਂ ਹੈਗੇ। ਇਹ ਦ੍ਰਿੜ ਇਰਾਦੇ ਵਾਲੇ ਸਾਡੇ ਪ੍ਰਧਾਨ ਜੀ ਸਰਦਾਰ Jagjit Singh Dallewal। Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖੋ, Jagjit Singh Dallewal ਜੋ ਕਰ ਦਿਖਾ ਗਏ ਨੇ, ਕੋਈ ਵੀ ਸ਼ਾਇਦ ਹੀ ਕੋਈ ਨੇਤਾ ਕਰ ਸਕਦਾ ਜਾਂ ਫਿਰ ਕੋਈ ਕਿਸਾਨੀ ਆਗੂ, ਮੈਂ ਕਹੂੰਗਾ ਵੀ ਕੋਈ ਕਿਸਾਨਾਂ ਦੇ ਵਿੱਚੋਂ ਵੀ ਕਰਨਾ ਬਹੁਤ ਵੱਡੀ ਗੱਲ ਹੈ, ਕਿਉਂਕਿ ਕਿਸਾਨ ਚਿਹਰੇ ਬਹੁਤ ਵੱਡੇ ਨੇ, ਕਈ ਹੋਰ ਵੀ ਲੀਡਰ ਨੇ, ਪਰ ਜਿਹੜਾ Jagjit Singh Dallewal ਨੇ ਕਰ ਦਿਖਾਇਆ ਉਹ ਸ਼ਾਇਦ ਹੀ ਇਹ ਕਹਿ ਰਹੇ ਨੇ ਕਿ ਕੋਈ ਕਰ ਦਿਖਾਵੇ, ਕਿਉਂਕਿ ਜਜ਼ਬਾ ਬੜਾ ਕਾਇਮ ਹੈ। ਬਹੁਤ ਵੱਡੀ ਉਮਰ ਦੇ ਵਿੱਚ ਇੱਕ ਐਸੇ ਸੰਘਰਸ਼ ਨੂੰ ਲੈ ਕੇ ਵਿੱਢ ਕੇ ਯਾਨੀ ਵਹਿ ਜਾਣਾ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਯੋਧਿਆਂ ਵਾਲੀ ਗੱਲ ਹੁੰਦੀ ਹੈ। ਔਰ ਜਿਹੜੀ ਹੁਣ ਮਾਨ ਸਰਕਾਰ ਹੈ, ਹੁਣ ਅਸਤੀਫੇ ਦੀ ਗੱਲ ਮੈਂ ਕਹੀ ਸੀ, ਦੇਖੋ ਅਸਤੀਫੇ ਦੀ ਗੱਲ ਸੁਣ ਲਓ ਧਿਆਨ ਦੇ ਨਾਲ ਕਿ ਜਿਹੜੇ ਹੁਣ ਕਿਸਾਨ ਆਗੂ ਨੇ ਜਾਂ ਫਿਰ ਪੂਰੇ ਕਿਸਾਨ ਯਾਨੀ ਇੱਕ ਕਿਸਾਨੀ ਯਾਨੀ ਧਰਨਾ ਲੱਗਿਆ, ਜਿੰਨੇ ਕਿਸਾਨ ਪੰਜਾਬ ਦੇ ਵਿੱਚ ਔਰ ਬਾਕੀ ਹਰਿਆਣੇ ਦੇ ਵਿੱਚੋਂ ਵੀ ਮੌਜੂਦ ਨੇ, ਕਿਉਂਕਿ ਸਮਰਥਕ ਇੱਕ ਦੂਜੇ ਨੂੰ ਮਿਲ ਵੀ ਰਿਹਾ। ਔਰ ਦੂਜੀ ਗੱਲ, ਅਸਤੀਫਾ ਜਿਹੜਾ ਸੀਐਮ ਭਗਵੰਤ ਮਾਨ ਦਾ ਅਸਤੀਫਾ, ਉਹਨੂੰ ਲੈ ਕੇ ਵੱਡੀ ਮੰਗ ਯਾਨੀ ਸਿੱਧੇ ਤੌਰ ਤੇ ਕਹੀਏ ਤਾਂ ਹੁਣ ਸੀਐਮ ਭਗਵੰਤ ਮਾਨ ਦੇ ਜੇਕਰ ਡੱਲੇਵਾਲ ਸਾਹਿਬ ਨੂੰ ਕੁਝ ਵੀ ਹੁੰਦਾ ਤਾਂ ਡੱਲੇਵਾਲ ਸਾਹਿਬ ਦੇ ਬਾਅਦ ਇਹ ਅਸਤੀਫੇ ਦੀ ਮੰਗ ਉੱਠਣੀ ਪੱਕੀ ਤੈਅ ਹੈ, ਕਿਉਂਕਿ ਖਨੌਰੀ ਬਾਰਡਰ ਤੇ ਜੋ ਹਲਚਲ ਹੋ ਰਹੀ ਹੈ, ਪਲ ਪਲ ਦਾ ਜਿਹੜਾ ਰੁੱਖ ਬਦਲ ਰਿਹਾ, ਡੱਲੇਵਾਲ ਸਾਹਿਬ ਦੀ ਜਿਹੜੀ ਸਥਿਤੀ ਹੈ ਉਹ ਬੜੀ ਨਾਜ਼ੁਕ ਬਣੀ ਹੋਈ ਹੈ, ਕਿਉਂਕਿ ਜਿਹੜਾ ਉਹ ਕਹਿ ਵੀ ਰਹੇ ਨੇ ਵੀ ਜਿਹੜਾ ਡੱਲੇਵਾਲ ਕਰ ਦਿਖਾ ਗਏ ਨੇ ਉਹ ਕੋਈ ਨਹੀਂ ਕਰ ਸਕਦਾ। ਤਾਂ ਹੁਣ ਤੁਸੀਂ ਇੱਥੋਂ ਸਮਝੋ ਕਿ ਪੰਜਾਬ ਦੇ ਮੁੱਖ ਮੰਤਰੀ ਨੇ ਆਪਣੇ ਮੂੰਹ ਦੇ ਵਿੱਚੋਂ ਜਾ ਕੇ ਉੱਥੇ ਕਦੇ ਗਏ ਕਿ ਭਾਈ ਅਸੀਂ ਤੁਹਾਡੇ ਨਾਲ ਖੜਦੇ ਆ, ਸੈਂਟਰ ਗਵਰਨਮੈਂਟ ਦੇ ਨਾਲ ਮੱਥਾ ਲਾਓ, ਤੁਸੀਂ ਇਹਨਾਂ ਦੇ ਮੂਹਰੇ ਖੜੋ ਤਾਂ ਕਿ ਕਿਸਾਨੀ ਤੁਹਾਡੇ ਹੱਕ ਦੇ ਵਿੱਚ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਡੇ ਨਾਲ ਖੜੀ ਰਵੇ। ਪਰ ਨਹੀਂ, ਕਿਉਂਕਿ ਇਹਨਾਂ ਨੇ ਸਿਰਫ ਬਾਈ ਵਾਲੀਆਂ ਵੋਟਾਂ ਦੇਖੀਆਂ ਨੇ ਤੇ ਜਿਹੜੇ ਆਉਣ ਵਾਲੇ ਸਤਾਈ ਦਾ ਮਾਹੌਲ ਹੈ ਉਹ ਇਹਨਾਂ ਦੇ ਲਈ ਨਹੀਂ ਰਿਹਾ। ਇਹ ਪੱਕੇ ਤੌਰ ਤੇ ਨਿਸ਼ਚਿਤ ਗੱਲ ਹੈ, ਕਿਉਂਕਿ ਆਉਣ ਵਾਲੇ ਸਤਾਈ ਦੇ ਵਿੱਚ ਸਾਡੇ ਜਿਹੜੀ ਪੰਜਾਬ ਦੀ ਜਨਤਾ ਉਹ ਦਰਅਸਲ ਕੁਝ ਹੋਰ ਹੀ ਸਮਝੀ ਬੈਠੀ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਪੰਜਾਬ ਦਾ ਮੁੱਖ ਮੰਤਰੀ ਬਣਾਵਾਂਗੇ ਔਰ ਜਿਹੜਾ ਕਿ ਕਿਸਾਨੀ ਦੀ ਗੱਲ ਵੀ ਕਰੂਗਾ, ਸਿੱਖੀ ਦੀ ਗੱਲ ਵੀ ਕਰੂਗਾ, ਨੌਜਵਾਨੀ ਦੀ ਗੱਲ ਵੀ ਕਰੂਗਾ। ਤਾਂ ਜਿਹੜੀ ਹੁਣ ਅਸੀਂ ਪੰਜਾਬ ਦੇ ਵਿੱਚ ਸਰਕਾਰ ਲੈ ਕੇ ਆਂਦੀ ਹੈ, ਕਿ ਤੁਹਾਨੂੰ ਲੱਗਦਾ ਇਹਨਾਂ ਨੇ ਕਦੇ ਨੌਜਵਾਨੀ ਦੀ ਗੱਲ ਕੀਤੀ ਹੋਵੇ, ਸਿੱਖਾਂ ਦੀ ਗੱਲ ਕੀਤੀ ਹੋਵੇ, ਬੇਅਦਬੀਆਂ ਤੇ ਬੋਲੇ ਹੋਣ ਤੇ ਜਾਂ ਫਿਰ ਕਿਸਾਨੀ ਦੇ ਉੱਤੇ ਤੁਹਾਡੇ ਸਾਹਮਣੇ ਕਿੱਡਾ ਮੰਦਾ ਹਾਲ ਹੈ ਉਹ ਤੁਸੀਂ ਦੇਖ ਵੀ ਰਹੇ ਹੋ ਤੇ ਭੋਗ ਵੀ ਰਹੇ ਹੋ। ਅੰਨੀ ਤੇ ਗੁੰਗੀ ਮੈਂ ਕਿਉਂ ਕਿਹਾ, ਨਾ ਦੇਖਦੀ ਆ, ਨਾ ਬੋਲਦੀ ਆ ਤੇ ਨਹੀਂ ਇਹ ਸੁਣਦੀ ਆ।
ਇਸ ਕਰਕੇ ਪੰਜਾਬ ਦੇ ਲੋਕਾਂ ਨੂੰ ਵੱਡੇ ਪੱਧਰ ਤੇ ਸਮਝਣਾ ਚਾਹੀਦਾ ਕਿ ਜਿਹੜੇ ਲੋਕਾਂ ਨੂੰ ਅਸੀਂ ਵੱਡੇ ਪ੍ਰਦਰਸ਼ਨ ਦੇ ਨਾਲ ਲੈ ਕੇ ਆਂਦਾ, ਬਾਨਵੇਂ ਸੀਟਾਂ ਦੇ ਕੇ ਅੰਨ੍ਹੇਵਾਹ ਜਿਤਾ ਕੇ ਆਪਣੇ ਸਿਰ ਦੇ ਉੱਤੇ ਚੱਕ ਕੇ ਕੁਰਸੀਆਂ ਤੇ ਬਿਠਾਇਆ, ਉਹੀ ਸਰਕਾਰ ਤੁਹਾਡੇ ਉੱਤੇ ਲਾਠੀ ਚਾਰਜ ਕਰਦੀ ਹੈ ਤੇ ਨਾਲੇ ਤੁਹਾਡੀਆਂ ਮੰਗਾਂ ਨੇ ਜਿਹੜੀਆਂ, ਉਹ ਮੰਗਾਂ ਇਹਨਾਂ ਦੇ ਨਾਲ ਵੀ ਨਹੀਂ ਜਾਣੀਆਂ, ਤੁਹਾਡੇ ਨਾਲ ਵੀ ਨਹੀਂ ਜਾਣੀਆਂ। ਪਰ ਕਿਤੇ ਨਾ ਕਿਤੇ ਮੈਂ ਕਹੂੰਗਾ ਫਿਰ ਵੀ ਜਿਹੜੇ ਹੱਕ ਨੇ ਉਹ ਦਿੱਤੇ ਜਾਣ। ਰਹਿਣਾ ਕਿਸੇ ਨੇ ਨਹੀਂ, ਪਰ ਜਿਹੜਾ ਜ਼ੁਲਮ ਕਰ ਰਹੇ ਨੇ ਉਹਦਾ ਜਿਹੜਾ ਪਾਪ ਹੈ ਜਾਂ ਫਿਰ ਉਹਦੇ ਦੁਸ਼ਕਰਮ ਕਹਿ ਲਓ, ਇਹ ਸਾਰਿਆਂ ਨੂੰ ਭੋਗਣੇ ਪੈਣੇ ਨੇ। ਇੱਕ ਵੀ ਬੰਦਾ ਭੋਗੇ ਤੋਂ ਬਿਨਾਂ ਆਪਣੇ ਆਪਣੇ ਭੋਗ ਨਹੀਂ ਜਾਊਗਾ ਇਸ ਧਰਤੀ ਤੋਂ, ਇਹ ਨਿਸ਼ਚਿਤ ਹੈ। ਕਿਉਂਕਿ ਜਦੋਂ ਅਕਾਲ ਪੁਰਖ ਵਾਹਿਗੁਰੂ ਦੀ ਲਾਠੀ ਵੱਜਦੀ ਹੈ ਨਾ, ਕੋਈ ਸੱਤਾ ਨਹੀਂ ਰਹਿੰਦੀ, ਨਾ ਕੋਈ ਕੁਰਸੀ ਰਹੇ। ਤਾਂ ਮੈਂ ਹੁਣ ਚਾਹੁੰਦਾ ਕੀ ਹੈ ਕਿ ਤੁਹਾਡੇ ਕੋਲੋਂ ਜਿਹੜੇ ਰਾਏ ਤੁਹਾਡੀ, ਤੁਹਾਡੇ ਕਮੈਂਟ ਕੀ ਨੇ ਡੱਲੇਵਾਲ ਨੂੰ ਲੈ ਕੇ, ਪੂਰੇ ਪੰਜਾਬ ਦੀ ਆਬਾਦੀ ਨੂੰ ਲੈ ਕੇ, ਕਿ ਸਾਡੀ ਨੌਜਵਾਨੀ ਚਿੱਟੇ ਦੇ ਨਾਲ ਬਰਬਾਦ ਕੀਤੀ ਹੈ, ਦੂਜੇ ਪਾਸੇ ਇਹਨਾਂ ਨੇ ਕਿਸਾਨੀ ਖਤਮ ਕਰਨ ਦੀ ਕੋਸ਼ਿਸ਼ ਹੈ। ਦੂਜੀ ਗੱਲ ਇੱਕ ਹੋਰ ਆ ਜਾਂਦੀ ਹੈ ਜਿਹੜੀ ਕਿ ਸਿੱਖਾਂ ਦੇ ਉੱਤੇ ਆਉਂਦੀ ਹੈ। ਭਾਈ ਅੰਮ੍ਰਿਤਪਾਲ ਸਿੰਘ ਤੇ ਬੀਤੇ ਦਿਨ ਹੀ ਯੂਏਪੀਏ ਲਾ ਦਿੱਤਾ ਜਾਂਦਾ ਕਿ ਇਹ ਕੋਈ ਨਵੀਂ ਪਾਰਟੀ ਨਾ ਖੜੀ ਕਰਦੇ ਪੰਜਾਬ ਦੇ ਵਿੱਚ, ਕਿ ਸਾਡੇ ਵਿਰੁੱਧ ਸਾਰੀ ਜਨਤਾ ਖੜੀ ਹੋ ਜਾਣੀ ਹੈ। ਦਰਅਸਲ ਆਵਾਜ਼ ਹੈ ਜਿਹੜੀ, ਆਵਾਮ ਦੀ ਆਵਾਜ਼ ਹੈ ਜਿਹੜੀ, ਉਹ ਭਾਈ ਅੰਮ੍ਰਿਤਪਾਲ ਸਿੰਘ ਦੇ ਔਰ ਸਿੱਖੀ ਦੇ ਹੱਕ ਵਿੱਚ ਹੈ। ਵੱਡੇ ਪੱਧਰ ਤੇ ਯਾਨੀ ਰਿਹਾਈ ਦੀ ਮੰਗ ਉੱਠਣੀ ਔਰ ਇੱਕ ਪਾਰਟੀ ਦਾ ਗਠਨ ਹੋ ਜਾਣਾ ਆਪਣੇ ਆਪ ਦੇ ਵਿੱਚ ਇੱਕ ਖਾਲਸਾ ਰਾਜ ਦੀ ਜਿਹੜੀ ਝਲਕ ਹੈ ਉਹ ਦਿਖ ਰਹੀ ਹੈ। ਇਹਨਾਂ ਨੂੰ ਦੋਵੇਂ ਸਰਕਾਰਾਂ ਨੂੰ ਜਰਨੈਲ ਸਿੰਘ ਭਿੰਡਰਾਂਵਾਲਾ ਜਿਹੜਾ ਅੰਮ੍ਰਿਤਪਾਲ ਸਿੰਘ ਦੇ ਵਿੱਚੋਂ ਝਲਕ ਪੈਂਦੀ ਹੈ, ਉਹਦਾ ਦਿਨ ਰਾਤ ਜਿਹੜਾ ਖੌਫ ਸਤਾਉਂਦਾ ਉਹ ਸਰਕਾਰਾਂ ਨੂੰ ਹੀ ਪਤਾ ਤੇ ਤੁਹਾਨੂੰ ਵੀ ਪਤਾ। ਤਾਂ ਠੀਕ ਆ ਪੰਜਾਬੀਓ, ਮਿਲਦੇ ਅਗਲੇ ਟੌਪਿਕ ਤੇ। ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਹੋ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਇਹ ਨੋਟੀਫਿਕੇਸ਼ਨ ਤੁਹਾਡੇ ਤੱਕ ਵੀ ਪਹੁੰਚਦਾ ਰਹੇ। ਬੈਲ ਦੀ ਘੰਟੀ ਆਲ ਤੇ ਕਰਕੇ ਰੱਖਣਾ ਜੀ, ਤਾਂ ਕਿ ਸਿੱਧਾ ਡਾਇਰੈਕਟ ਤੁਹਾਡੇ ਤੱਕ ਮੈਸੇਜ ਵੀਡੀਓ ਦਾ ਪਹੁੰਚ।